ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਆਪਣਾ ਡਾਕਟਰ Sarabjit Bhinder ਤੁਹਾਡੇ ਸਾਹਮਣੇ ਬਰਗਾੜੀ ਮੋਰਚੇ ਤੇ ਇੱਕ ਲਿਖੀ ਰਚਨਾ ਪੇਸ਼ ਕਰਨ ਜਾ ਰਿਹਾ। ਜਰਾ ਗੌਰ ਕਰਨਾ। ਲਾਏ ਸੀ ਜਿਨ੍ਹਾਂ ਨੇ ਮੋਰਚੇ, ਉਹਨਾਂ ਆਪ ਹੀ ਦਿੱਤੇ ਵੇਚ। ਲਾਏ ਸੀ ਜਿਨ੍ਹਾਂ ਨੇ ਮੋਰਚੇ, ਉਹਨਾਂ ਆਪ ਹੀ ਦਿੱਤੇ ਵੇਚ। ਰਾਜਨੀਤੀ ਕੀ ਕਰਵਾ ਦਊ, ਰਾਜਨੀਤੀ ਕੀ ਕਰਵਾ ਦਊ, ਇਹ ਕੋਈ ਨਹੀਂ ਸਕਦਾ ਮੇਚ। ਜੋ ਬੰਦੀ ਸਿੰਘ ਛਡਵਾ ਰਹੇ, ਇਹਨਾਂ ਆਪ ਪਵਾਏ ਕੇਸ। ਜੋ ਬੰਦੀ ਸਿੰਘ ਛਡਵਾ ਰਹੇ, ਇਹਨਾਂ ਆਪ ਪਵਾਏ ਕੇਸ। ਜੋ ਵਿਕ ਗਏ ਵਿੱਚ ਜੇਲ੍ਹਾਂ ਦੇ, ਗਿਆ ਲੱਗ ਉਹਨਾਂ ਨੂੰ ਵੀ ਸੇਕ। ਸਭ ਕੁਝ ਕਰਵਾਇਆ ਆਪ ਸੀ ਤੇ ਕਿਸ ਗੱਲ ਦਾ ਅੱਜ ਕਲੇਸ਼। ਸਭ ਕੁਝ ਕਰਵਾਇਆ ਆਪ ਸੀ ਤੇ ਕਿਸ ਗੱਲ ਦਾ ਅੱਜ ਕਲੇਸ਼। ਜਿਨ੍ਹਾਂ ਜੋ ਚਾਲਾਂ ਖੇਡੀਆਂ, ਜਿਨ੍ਹਾਂ ਜੋ ਜੋ ਚਾਲਾਂ ਖੇਡੀਆਂ, ਹੋ ਗਏ ਨੇ ਸਭ ਟਰੇਸ। ਸਿੱਖ ਕੌਮ ਨੂੰ ਕੀਤੀ ਵਾੜ ਜੋ, ਅੱਜ ਆਪ ਹੀ ਚੁਗ ਰਹੀ ਖੇਤ। ਆ ਗਈਆਂ ਦਾਈਆਂ ਸਾਹਮਣੇ, ਨਾ ਛੁਪੇ ਰਹਿਣੇ ਨੇ ਪੇਟ। ਆ ਗਈਆਂ ਦਾਈਆਂ ਸਾਹਮਣੇ, ਨਾ ਛੁਪੇ ਰਹਿਣੇ ਨੇ ਪੇਟ। ਨਾਮ ਜਪਦਿਆਂ ਹੋਏ ਸ਼ਹੀਦ ਜੋ, ਨਾਮ ਜਪਦਿਆਂ ਹੋਏ ਸ਼ਹੀਦ ਜੋ, ਕਿਤੇ ਉਹਨਾਂ ਵੱਲ ਵੀ ਵੇਖ। ਸਭ ਅੰਨ੍ਹੇ ਬੋਲੇ ਹੋ ਗਏ ਤੇ ਅੰਨ੍ਹੀ ਬੋਲੀ ਰੇਸ। ਜੋ ਮੈਗਜ਼ੀਨਾਂ ਵਿੱਚ ਰਹਿ ਗਏ, ਕੁਝ ਲੋਕ ਪੜ੍ਹਨ ਜੋ ਲੇਖ। ਜੋ ਮੈਗਜ਼ੀਨਾਂ ਵਿੱਚ ਰਹਿ ਗਏ, ਕੁਝ ਲੋਕ ਪੜ੍ਹਨ ਜੋ ਲੇਖ। ਬਰਗਾੜੀ ਮੋਰਚਾ ਵੇਚ ਕੇ, ਬਰਗਾੜੀ ਮੋਰਚਾ ਵੇਚ ਕੇ ਜਿਨ੍ਹਾਂ ਲਿਆ ਮਰਜ਼ੀ ਦਾ ਰੇਟ। ਸਭ ਦੋਗਲੇ ਉਹ ਪ੍ਰਚਾਰਕਾਂ, ਸਭ ਦੋਗਲੇ ਉਹ ਪ੍ਰਚਾਰਕਾਂ ਜੀ ਰਹਿਣਾ ਜੁੱਤੀ ਹੇਠ। ਜਦ ਵਾਰੀ ਇਹਨਾਂ ਦੀ ਆਵਣੀ, ਜਦ ਵਾਰੀ ਇਹਨਾਂ ਦੀ ਆਵਣੀ, ਨਹੀਂ ਮਿਲਣੀ ਕੋਈ ਰਿਬੇਟ। ਬੇਅਦਬੀ ਗੁਰੂ ਗ੍ਰੰਥ ਦੀ, ਬੇਅਦਬੀ ਗੁਰੂ ਗ੍ਰੰਥ ਦੀ ਜੋ ਸਿੱਖ ਨਹੀਂ ਸਕਦੇ ਵੇਖ। ਮੰਗਵਾਈਆਂ ਲਿਖਤੀ ਮਾਫੀਆਂ, ਨਾ ਕਿਤੇ ਕਰਾਇਆ ਪੇਸ਼। ਮੰਗਵਾਈਆਂ ਲਿਖਤੀ ਮਾਫੀਆਂ, ਨਾ ਕਿਤੇ ਕਰਾਇਆ ਪੇਸ਼। ਕਈ ਘਾਲੇ ਮਾਲੇ ਕਰਦਿਆਂ ਇਹਨਾਂ ਵੇਚ ਕੇ ਖਾ ਲਿਆ ਦੇਸ਼। ਕਈ ਘਾਲੇ ਮਾਲੇ ਕਰਦਿਆਂ ਇਹਨਾਂ ਵੇਚ ਕੇ ਖਾ ਲਿਆ ਦੇਸ਼। ਓਏ ਇਹਨਾਂ ਛੱਡਿਆ ਸਾਧ ਪੈਰੋਲ ਤੇ, ਕਿੰਜ ਮੁੱਕ ਜਾਣਗੇ ਰੇਪ। ਸਭ ਮਸਲੇ ਇਹਨਾਂ ਦੇ ਜੋ ਨੇ, ਸਭ ਮਸਲੇ ਇਹਨਾਂ ਦੇ ਜੋ ਨੇ, ਇਸ ਲਿਖਤ 'ਚ ਦੇਣੇ ਚੇਪ। ਕੱਢ ਕੱਢ ਕੇ ਨੁੱਕਰਾਂ ਦੇ ਵਿੱਚੋਂ, ਕੱਢ ਕੱਢ ਕੇ ਨੁੱਕਰਾਂ ਦੇ ਵਿੱਚੋਂ, ਇੱਕ ਇੱਕ ਦੀ ਹੋਊ ਪਰੇਟ। ਜਿਨ੍ਹਾਂ ਪਾਇਆ ਹੱਥ ਗੁਰੂ ਗ੍ਰੰਥ ਨੂੰ, ਜਿਨ੍ਹਾਂ ਪਾਇਆ ਹੱਥ ਗੁਰੂ ਗ੍ਰੰਥ ਨੂੰ, ਲੱਭ ਲਵਾਂਗੇ ਭਾਵੇਂ ਲੇਟ। ਉਹ ਹੁਣ ਅਸੀਂ ਆਪ ਕਰਾਂਗੇ ਫੈਸਲੇ, ਅਸੀਂ ਆਪ ਕਰਾਂਗੇ ਫੈਸਲੇ, ਨਾ ਕਰਨੀ ਕੋਈ ਡਿਬੇਟ। ਜਿੰਨਾ ਚਿਰ ਜ਼ਿਆਦਾ ਲੁਕਣਗੇ, ਜਿੰਨਾ ਚਿਰ ਜ਼ਿਆਦਾ ਲੁਕਣਗੇ, ਉਨੀ ਵੱਧਦੀ ਜਾਊਗੀ ਹੇਠ। ਹੁਣ ਬਹੁਤਾ ਚਿਰ ਨਹੀਂ ਲੱਗਣਾ, ਉਹ ਪਹਿਲਾਂ ਹੀ ਗਏ ਪਛੇਤ। ਹੁਣ ਬਹੁਤਾ ਚਿਰ ਨਹੀਂ ਲੱਗਣਾ, ਉਹ ਪਹਿਲਾਂ ਹੀ ਗਏ ਪਛੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋ ਸਕਦਾ ਕਿਸੇ ਨੂੰ ਤੱਤਾ ਵੀ ਲੱਗੇ ਇਹ ਲਿਖਿਆ, ਪਰ ਗੁਸਤਾਖੀ ਮਾਫ, ਇੱਕ ਕੌੜਾ ਸੱਚ ਏ ਜਿਹੜਾ ਕਿ ਸਾਰਿਆਂ ਨੂੰ ਸੁਣ ਕੇ ਬਰਦਾਸ਼ਤ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।